ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਕਿਹੜਾ ਕਿਲ੍ਹਾ ਕਿਹੜੇ ਜੱਟ ਵੱਲੋਂ ਜਿਹੜਾ ਬਣਾਇਆ ਗਿਆ ਸੀਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਕੀ ਜ਼ਿਲ੍ਹਿਆਂ ਦਾ ਜਿਹੜਾ ਜ਼ਿਕਰ ਕਰਾਂਗੇ ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ 'ਚ ਕਿਹੜੇ ਜੱਟ ਨੇ ਕਿਹੜਾ ਕਿਲ੍ਹਾ ਜਿਹੜਾ ਉਸਾਰਿਆ ਸੀਗਾ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਫਰੀਦਕੋਟ ਜ਼ਿਲ੍ਹੇ ਦੀ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈਗਾ ਜੀ ਕੋਟ ਸੁੱਖਾ। ਇੱਥੇ ਸੁੱਖਾ ਸਿੰਘ ਬਰਾੜ ਜੀ ਨੇ ਜਿਹੜਾ ਵਾ ਆਪਣੇ ਨਾਂ 'ਤੇ ਇੱਕ ਪਿੰਡ ਵਸਾਇਆ ਸੀਗਾ ਅਤੇ ਉੱਥੇ ਇੱਕ ਕਿਲ੍ਹਾ ਵੀ ਬਣਾਇਆ ਸੀਗਾ। ਕਪੂਰੇ ਬਰਾੜ ਦਾ ਜਿਹੜਾ ਪੁੱਤਰ ਸੀਗਾ ਸੁੱਖਾ ਸਿੰਘ ਬਰਾੜ ਅਤੇ ਸੁੱਖਾ ਸਿੰਘ ਬਰਾੜ ਜੀ ਦੇ ਛੋਟੇ ਭਰਾ ਹੈਗੇ ਸੀਗੇ ਮੱਖੂ, ਜਿਨ੍ਹਾਂ ਦੇ ਨਾਂ ਤੋਂ ਜਿਹੜਾ ਵਾ ਮੱਖੂ ਸ਼ਹਿਰ ਹੋਂਦ ਵਿੱਚ ਆਇਆ ਸੀਗਾ। ਹੁਸ਼ਿਆਰਪੁਰ ਵਿੱਚ ਸਰਦਾਰ ਜਵਾਲਾ ਸਿੰਘ ਸੰਧੂ ਜੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਂਢੂ ਸੀਗੇ, ਉਹਨਾਂ ਨੇ 20ਵੀਂ ਸਦੀ ਵਿੱਚ ਇੱਕ ਕਿਲ੍ਹਾ ਬਣਾਇਆ ਸੀਗਾ। ਬਾਕੀ ਸਰਦਾਰ ਜਵਾਲਾ ਸਿੰਘ ਸੰਧੂ ਜੀ ਜਿਹੜੇ ਆ ਹਿਮਾਚਲ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਵਿੱਤ ਮੰਤਰੀ ਵੀ ਜਿਹੜੇ ਰਹੇ ਸੀਗੇ। ਲੁਧਿਆਣਾ ਜ਼ਿਲ੍ਹੇ ਦੇ ਕਸਬਾ ਮਲੌਦ ਵਿੱਚ ਫੁਲਕੀਆਂ ਸਰਦਾਰਾਂ ਦੀ ਜਿਹੜੀ ਆ ਇੱਕ ਆਲੀਸ਼ਾਨ ਹਵੇਲੀ ਜਿਹੜੀ ਇਸ ਟਾਈਮ ਵੀ ਮੌਜੂਦ ਹੈਗੀ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਅਟਾਰੀ ਸ਼ਹਿਰ ਨੂੰ ਭਲਾ ਕੌਣ ਭੁੱਲ ਸਕਦਾ ਹੈ? ਇੱਥੇ ਜਿਹੜਾ ਵਾ ਸਰਦਾਰ ਸ਼ਾਮ ਸਿੰਘ ਸਿੱਧੂ ਜੱਟ ਸਿੱਖ ਜੀ ਨੇ ਜਿਹੜਾ ਵਾ ਆਪਣੀ ਬੇਟੀ ਦੇ ਵਿਆਹ 'ਤੇ ਇੱਕ ਮਹਿਲ ਅਤੇ ਇੱਕ ਬਹੁਤ ਹੀ ਆਕਰਸ਼ਿਤ ਤਲਾਅ ਜਿਹੜਾ ਬਣਾਇਆ ਹੋਇਆ ਸੀਗਾ। ਆਹ ਤੁਸੀਂ ਫੋਟੋਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਉੱਤਰਾਧਿਕਾਰੀਆਂ ਦੀਆਂ ਤੁਸੀਂ ਦੇਖ ਸਕਦੇ ਹੋ। ਆਹ ਇੱਕ ਰਾਘਬੰਸ ਕੌਰ ਵੀ ਜਿਹੜੇ ਆ ਉਹਨਾਂ ਦੇ ਉੱਤਰਾਧਿਕਾਰੀਆਂ ਵਿੱਚੋਂ ਹੀ ਇੱਕ ਹੈਗੇ ਨੇ। ਬਾਕੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾ ਵਿਖੇ ਚੌਧਰੀ ਅਮਰ ਸਿੰਘ ਮਾਨ ਜੀ, ਜੋ ਕਿ ਕਨ੍ਹਈਆ ਮਿਸਲ ਵਿੱਚ ਸਨ, ਉਹਨਾਂ ਦੁਆਰਾ ਪਿੰਡ ਬੱਗਾ ਵਿਖੇ ਇੱਕ ਕਿਲ੍ਹਾ ਬਣਾਇਆ ਗਿਆ ਸੀਗਾ। ਗੁਰਦਾਸਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਚੂੜੀਆਂ ਕਸਬੇ ਵਿੱਚ 1760 ਨੂੰ ਹਕੀਕਤ ਸਿੰਘ ਜੀ ਨੇ ਇੱਕ ਕਿਲ੍ਹਾ ਬਣਾਇਆ ਸੀਗਾ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰੰਗੜ ਨੰਗਲ ਵਿਖੇ ਸਰਦਾਰ ਨੱਥਾ ਸਿੰਘ ਹੁਣਾਂ ਨੇ ਇੱਕ ਕਿਲ੍ਹਾ ਬਣਾਇਆ ਸੀਗਾ। ਸਰਦਾਰ ਨੱਥਾ ਸਿੰਘ ਜੀ ਦਾ ਪੁੱਤਰ ਹੈਗਾ ਸੀਗਾ ਕਰਮ ਸਿੰਘ ਅਤੇ ਕਰਮ ਸਿੰਘ ਜਿਹੜੇ ਆ ਖਾਲਸਾ ਫੌਜ ਵਿੱਚ ਕਮਾਂਡਰ ਵੀ ਰਹੇ ਸੀਗੇ। ਬਠਿੰਡੇ ਸ਼ਹਿਰ 'ਚ ਸਥਿਤ ਗੋਬਿੰਦਗੜ੍ਹ ਕਿਲ੍ਹਾ, ਜੋ ਕਿ ਕਾਫੀ ਮਸ਼ਹੂਰ ਹੈਗਾ ਵਾ, ਤਕਰੀਬਨ ਆਪਾਂ ਨੇ ਵੇਖਿਆ ਹੀ ਹੋਵੇਗਾ, ਉਸ ਦਾ ਨਿਰਮਾਣ ਜੱਟ ਕਬੀਲੇ ਦੇ ਰਾਓ ਭੱਟੀ ਜੀ ਨੇ ਕੀਤਾ ਸੀਗਾ। ਪਠਾਨਕੋਟ ਨੇੜੇ ਸ਼ਾਹਪੁਰ ਕੰਡੀ ਕਿਲ੍ਹਾ 1505 ਵਿੱਚ ਜਸਪਾਲ ਸਿੰਘ ਹੋਣਾਂ ਨੇ ਬਣਾਇਆ ਸੀਗਾ। ਹੁਣ ਇਹ ਕਿਲ੍ਹਾ ਜਿਹੜਾ ਵਾ ਇੱਕ ਟੂਰਿਸਟ ਸਪੋਟ ਜਿਹੜਾ ਬਣ ਗਿਆ ਵਾ। ਇਹ ਕਸਬਾ, ਇਹ ਪੂਰਾ ਇਲਾਕਾ ਜਿਹੜਾ ਹੈਗਾ ਸੀਗਾ ਕਰੀਬ 1000 ਸਾਲ ਪਹਿਲਾਂ ਤੂਰ ਗੋਤ ਦੇ ਜੱਟਾਂ ਦਾ ਜਿਹੜਾ ਪੂਰਾ ਗੜ੍ਹ ਰਿਹਾ ਸੀਗਾ। ਲਹਿੰਦੇ ਪੰਜਾਬ ਦੇ ਸਿਆਲਕੋਟ ਜ਼ਿਲ੍ਹੇ ਵਿੱਚ ਇੱਕ ਪਿੰਡ ਹੈਗਾ ਸਿਰਾਵਾਲੀ, ਜਿਸ ਦਾ ਮਾਲਕ ਹੁਸੈਨ ਸਿੱਧੂ ਜੱਟ ਸੀ, ਜੋ ਕਿ ਮੁਸਲਮਾਨ ਹੈਗਾ ਸੀਗਾ। ਇਸ ਨੇ ਕਰੀਆ ਕਬੀਲੇ ਨੂੰ ਹਰਾ ਕੇ ਮਰੇ ਹੋਏ ਦੁਸ਼ਮਣਾਂ ਦੇ ਸਿਰ ਵੱਢ ਕੇ ਉਸ ਦੇ ਉੱਪਰ ਬੈਠ ਕੇ ਜਿਹੜਾ ਵਾ ਇਸ਼ਨਾਨ ਕੀਤਾ ਸੀਗਾ, ਜਿਸ ਤੋਂ ਇਹ ਇਲਾਕੇ ਦਾ ਨਾਂ ਜਿਹੜਾ ਵਾ ਜਾਂ ਫਿਰ ਜਿਹੜਾ ਇਸ ਟਾਈਮ ਮੌਜੂਦ ਉੱਥੇ ਕਿਲ੍ਹਾ ਹੈਗਾ ਵਾ ਉਸ ਦਾ ਨਾਂ ਜਿਹੜਾ ਵਾ ਸਿਰਾਂ ਵਾਲੀ ਪੈ ਗਿਆ ਸੀਗਾ। ਇਸ ਖਾਨਦਾਨ ਵਿੱਚੋਂ ਇੱਕ ਦਰਗਾ ਨਾਂ ਦਾ ਵਿਅਕਤੀ ਹੋਇਆ, ਜੋ ਕਿ ਅੱਗੇ ਜਾ ਕੇ ਸਿੱਖ ਬਣਿਆ ਸੀਗਾ ਅਤੇ ਇਸ ਦਾ ਪੁੱਤਰ ਲਾਲ ਸਿੰਘ ਹੋਇਆ। ਇਸ ਦੀ ਬੇਟੀ ਦਾ ਵਿਆਹ ਕੁੰਵਰ ਖੜਕ ਸਿੰਘ ਜੀ ਨਾਲ ਹੋਇਆ ਸੀਗਾ। ਸੋ ਇੱਥੇ ਕਈ ਜਿਹੜੇ ਆ ਕਹਿ ਦਿੰਦੇ ਨੇ ਕਿ ਜਿਹੜੇ ਸਿੱਖ ਹੈਗੇ ਸੀਗੇ, ਜਿਹੜੇ ਜੱਟ ਹੈਗੇ ਸੀਗੇ, ਉਹ ਮੁਸਲਮਾਨ ਜਿਹੜੇ ਬਣ ਗਏ ਸੀਗੇ। ਪਰ ਜੇਕਰ ਇਤਿਹਾਸਕ ਸਰੋਤਾਂ ਵੱਲ ਵੇਖੀਏ ਤਾਂ ਕਾਫੀ ਇਹੋ ਜਿਹੇ ਨਾਮ ਜਿਹੜੇ ਮਿਲ ਜਾਂਦੇ ਨੇ ਜਿਹੜੇ ਮੁਸਲਮਾਨ ਹੈਗੇ ਸੀਗੇ ਅਤੇ ਗੁਰੂ ਸਾਹਿਬ ਜੀ ਦੇ ਸੰਪਰਕ ਵਿੱਚ ਆਉਣ ਕਰਕੇ ਜਿਹੜਾ ਵਾ ਉਹਨਾਂ ਨੇ ਸਿੱਖੀ ਧਰਮ ਅਪਣਾ ਲਿਆ ਸੀਗਾ। ਸੋ ਇਹ ਜਿਹੜੇ ਇਲਜ਼ਾਮ ਲਗਾਉਣੇ ਬੇਹੂਦਾ ਹੈਗੇ ਆ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਜਿਹੜੇ ਆਪਣੇ ਜੱਟ ਕਬੀਲਿਆਂ ਦੇ ਪੁਰਖਿਆਂ ਦੇ ਕਿਲ੍ਹੇ ਹੈਗੇ ਨੇ, ਉਹਨਾਂ ਨੂੰ ਵਿਜ਼ਿਟ ਕਰਨਾ ਨਾ ਭੁੱਲਿਓ। ਤੇ ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।